Pathankot ਦੇ ਹਲਕਾ ਭੋਆ ਦੇ ਅੱਡਾ ਬਣੀ ਲੋਧੀ ਕਾਂਗਰਸ ਦਫ਼ਤਰ ਵਿਖੇ ਸਾਬਕਾ ਵਿਧਾਇਕ ਜੋਗਿੰਦਰਪਾਲ ਦੀ ਰਹਿਨੁਮਾਈ ਹੇਠ ਸਤੀਸ਼ ਜੱਟ ਪੰਮਾ ਨੂੰ ਜ਼ਿਲ੍ਹਾ ਕਾਂਗਰਸ ਜਵਾਹਰ ਬਲ ਮੰਚ ਦੇ ਚੀਫ ਕੋਆਰਡੀਨੇਟਰ ਬਣਾਏ ਜਾਣ ਤੇ ਉਸ ਦਾ ਮੂੰਹ ਮਿੱਠਾ ਕਰਵਾ ਕੇ ਉਸ ਨੂੰ ਮੁਬਾਰਕਬਾਦ ਦਿੱਤੀ ਗਈ। ਇਸ ਮੌਕੇ ਉੱਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਨੇ ਕਿਹਾ ਕਿ ਉਹਨਾਂ ਨੂੰ ਯਕੀਨ ਹੈ ਕਿ ਜਿਹੜੀ ਜ਼ਿੰਮੇਵਾਰੀ ਸਤੀਸ਼ ਜੱਟ ਪੰਮਾ ਨੂੰ ਪਾਰਟੀ ਵੱਲੋਂ ਦਿੱਤੀ ਗਈ ਹੈ, ਉਹ ਉਸ ਉੱਤੇ ਖਰੇ ਉਤਰਨਗੇ। ਉਧਰ ਸਤੀਸ਼ ਜੱਟ ਪੰਮਾ ਨੇ ਕਿਹਾ ਕਿ ਉਹ ਜੋਗਿੰਦਰਪਾਲ ਸਾਬਕਾ ਵਿਧਾਇਕ ਦਾ ਦਿਲੋਂ ਧੰਨਵਾਦ ਕਰਦੇ ਹਨ ਕਿ ਉਹਨਾਂ ਨੇ ਉਸ ਨੂੰ ਇਸ ਯੋਗ ਸਮਝਿਆ। ਉਹਨਾਂ ਕਿਹਾ ਕਿ ਉਸ ਨੂੰ ਜੋ ਵੀ ਜ਼ਿੰਮੇਵਾਰੀ ਸੌਂਪੀ ਗਈ ਹੈ, ਉਹ ਉਸ ਉੱਤੇ ਪੂਰੀ ਇਮਾਨਦਾਰੀ ਨਾਲ ਕੰਮ ਕਰਨਗੇ।
ਅੱਜ ਇੱਕ ਤੇ ਛੱਬੀ ਜਨਵਰੀ ਹੈ ਤੇ ਦੂਜੀ ਹੋਰ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਸਤੀਸ਼ ਜੀ ਮੇਰੇ ਹਲਕੇ ਤੋਂ ਨਵਾਂ ਲੀਡਰ ਸਾਡਾ ਹੁਣ ਤਿਆਰ ਕਰ ਰਿਹਾ ਨੂੰ ਅਸੀਂ ਇਹਨਾਂ ਨੂੰ ਅਸੀਂ ਆਪਣੀ ਕਾਂਗਰਸ ਪਾਰਟੀ ਵੱਲੋਂ ਜਵਾਹਰ ਮੰਚ ਦਾ ਚੀਫ ਕੋਆਰਡੀਨੇਟਰ ਬਣਾਇਆ ਤੇ ਮੇਰੇ ਵੱਲੋਂ ਸਿੱਧੇ ਸਿੱਧੇ ਆਦੇਸ਼ ਹੈ, ਜਿੱਥੇ ਤੁਹਾਨੂੰ ਪਾਰਟੀ ਨੇ ਅਹੁਦਾ ਦੇ ਕੇ ਨਿਵਾਜਿਆ, ਉੱਥੇ ਪਾਰਟੀ ਦੀ ਸੇਵਾ ਕਰਨਾ ਹੈ, ਲੋਕਾਂ ਨੂੰ ਆਪਣੇ ਨਾਲ ਜੋੜਨਾ। ਆਉਣ ਵਾਲੇ ਜਿਹੜੇ ਹੁਣ ਚੌਵੀ ਦੇ ਵਿੱਚ ਪਾਰਲੀਮੈਂਟ ਦੇ ਇਲੈਕਸ਼ਨ ਹੋਣੇ ਆ, ਇਸ ਤਰ੍ਹਾਂ ਦੇ ਨੌਜਵਾਨ ਮੁੰਡੇ ਜੁੜ ਰਹੇ ਆ ਤੇ ਪਾਰਟੀ ਦੀ ਜਿਹੜੀ ਹੈ ਮਜ਼ਬੂਤੀ ਦੇ ਲਈ ਮੈਂ ਫਿਰ ਆਪਣੇ ਵੱਲੋਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਪਾਰਟੀ ਦੀ ਮਜ਼ਬੂਤੀ ਲਈ ਵੱਧ ਤੋਂ ਵੱਧ ਮੁੰਡੇ ਆਪਣੇ ਨਾਲ ਜੋੜੋ। ਆਉਣ ਵਾਲਾ ਜਿਹੜਾ ਇਲੈਕਸ਼ਨ ਹੈ, ਇਹ ਕਾਂਗਰਸ ਪਾਰਟੀ ਜਿਹੜੀ ਹੈ ਸੱਤਾ 'ਚ ਆਉਣੀ ਚਾਹੀਦੀ ਹੈ ਔਰ ਮੈਂ ਆਪਣੇ ਵੱਲੋਂ ਉਹਨਾਂ ਨੂੰ ਲੱਖ ਲੱਖ ਵਧਾਈ ਦੇਣਾ ਔਰ ਬਾਬੇ ਨਾਨਕ ਅੱਗੇ ਮੈਂ ਪ੍ਰਾਰਥਨਾ ਕਰਦਾ, ਇਹੋ ਇਹੋ ਜਿਹੇ ਮੁੰਡਿਆਂ ਦੇ ਉੱਤੇ ਬਾਬੇ ਨਾਨਕ ਦਾ ਮਿਹਰ ਭਰਿਆ ਹੱਥ ਰਵੇ ਤੇ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ।
ਡਿਸਟ੍ਰਿਕਟ ਪਠਾਨਕੋਟ ਤੋਂ ਹਲਕਾ ਭੋਇਆ ਜੀ ਤੇ ਜੋਗਿੰਦਰਪਾਲ ਜੀ ਸਾਬਕਾ ਪੂਰਵ ਵਿਧਾਇਕ ਹੈ, ਜੇ ਸਾਡੇ ਹਲਕਾ ਦੇ ਇੰਚਾਰਜ ਵੀ ਹੈ। ਮੈਨੂੰ ਚੀਫ ਕੋਆਰਡੀਨੇਟਰ ਜ਼ਿਲ੍ਹਾ ਪਠਾਨਕੋਟ ਜਵਾਹਰ ਬਲ ਮੰਚ ਤੋਂ ਬਣਾਇਆ। ਇਹਦੇ ਵਿੱਚ ਬਣਾਉਣ 'ਤੇ ਸਭ ਤੋਂ ਵੱਡਾ ਸਹਿਯੋਗ ਮੇਰੇ ਪੂਰਵ ਵਿਧਾਇਕ ਜੋਗਿੰਦਰਪਾਲ ਜੀ ਦਾ, ਜਿਹਦੇ ਆਦੇਸ਼ਾਂ ਨਿਰਦੇਸ਼ਾਂ ਅਨੁਸਾਰ ਮੈਂ ਬਣਿਆ। ਨਾਲੇ ਮੈਂ ਪੰਜਾਬ ਦੀ ਸਾਰੀ ਲੀਡਰਸ਼ਿਪ ਜਿੰਨੀ ਵੀ ਹੈ, ਸਾਰੀ ਹਾਈ ਕਮਾਨ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਉੱਥੇ ਹੀ ਨਾਲੇ ਮੈਂ ਆਪਣੇ ਭੋਏ ਹਲਕੇ ਜੋਗਿੰਦਰਪਾਲ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਮੈਂ ਆਪਣੀ ਤਹਿ ਦਿਲੋਂ ਨਿਭਾਵਾਂਗਾ ਕਿ ਮੇਰੀ ਜਿੱਥੇ ਵੀ ਅੱਗੇ ਆਉਣ ਵਾਲੇ ਇਲੈਕਸ਼ਨ ਦੋ ਹਜ਼ਾਰ ਚੌਵੀ ਵਿੱਚ ਮੈਨੂੰ ਜਿੱਥੇ ਵੀ ਮੇਰੀ ਡਿਊਟੀ ਲਾਉਂਦੇ ਆ ਭੋਏ ਹਲਕੇ ਵਿੱਚ ਐਮ ਐਲ ਏ ਜੋਗਿੰਦਰਪਾਲ ਜੀ ਜਾਂ ਹਾਈ ਕਮਾਨ ਵੱਲੋਂ, ਤੇ ਮੈਂ ਆਪਣੀ ਦਿਲੋਂ ਤਹਿ ਦਿਲੋਂ ਨਿਭਾਵਾਂਗਾ। ਬਾਕੀ ਮੈਂ ਸਾਰਿਆਂ ਦਾ ਭੋਏ ਹਲਕੇ ਦਾ ਵਾਸੀਆਂ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਵਾਰ ਸਾਰ ਫਿਰ ਤੋਂ ਮੈਂ ਸਾਰੀ ਕਾਂਗਰਸ ਲੀਡਰਸ਼ਿਪ ਤੇ ਭੋਏ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਮੈਨੂੰ ਏਡੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਮੈਂ ਆਪਣੀ ਤਹਿ ਦਿਲੋਂ ਨਿਭਾਵਾਂਗਾ ਤੇ ਨਾਲ ਹੀ ਮੈਂ ਇੱਥੇ ਸਾਰੇ ਦੇਸ਼ ਵਾਸੀਆਂ ਆਪਣੇ ਵੱਲੋਂ ਛੱਬੀ ਦਾ ਬਹੁਤ ਮੁਬਾਰਕਾਂ ਦਿੰਦਾ ਹਾਂ। ਸਾਰਿਆਂ ਦਾ ਧੰਨਵਾਦ ਜੀ।